ਇਹ ਇੱਕ ਸਾਡੀ ਕੌਮੀ ਲੜਾਈ ਆ ਤੇ ਇਹਦੇ ਵਿੱਚ ਤੁਸੀਂ ਸਾਰੇ ਜਾਣੇ, ਸਾਰੇ ਪਾਰਟੀ ਬਾਜੀ ਧੜੇਬਾਜੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਪੰਜਾਬੀਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈ।
ਉਹਨਾਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਸ ਪੰਜਾਬ ਦੀ ਜਥੇਬੰਦੀ। ਦੇਖੋ, ਉਹਨਾਂ 16 ਮੈਂਬਰਾਂ ਵਿੱਚੋਂ ਕੋਈ ਹੈਗਾ? ਉਹਨਾਂ ਦੇ ਪਿੱਠਾਂ 'ਚ ਗੋਲੀਆਂ ਮਾਰੀਆਂ ਗਈਆਂ। ਗੱਦਾਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ।
ਇਹਨੇ ਮਾਝੇ ਦੇ ਲੋਕਾਂ ਦੇ ਨਾਂ ਤੇ ਮੈਂ ਸਮਝਦਾ ਇਹ ਕਲੰਕ ਲਾਉਣ ਦਾ ਕੰਮ ਕੀਤਾ ਇਹਨੇ। ਮਾਝੇ ਦੇ ਲੋਕ ਤਾਂ ਜਰਨੈਲ ਕਦੇ ਪਿੱਛੇ ਹੀ ਨਹੀਂ ਹਟੇ ਕਿਸੇ ਗੱਲ ਤੋਂ।
ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਪੰਜਾਬ ਜਿਹੜਾ ਉਹ ਭਾਰਤ ਦਾ ਇੱਕ ਅਨਿੱਖੜਵਾਂ ਅੰਗ ਹੈਗਾ, ਬਿਲਕੁਲ ਰਹੂਗਾ। ਸੋ ਮੈਂ ਸਮਝਦਾਗਾ ਉਹ ਉੱਥੇ ਕਦੇ ਵੀ ਇਸ ਤਰ੍ਹਾਂ ਦੇ ਜਿਹੜੇ ਤੱਤ ਨੇ ਉਹ ਪੈਦਾ ਨਹੀਂ ਹੋ ਸਕਦੇ।
ਇਹ ਸਵਾਲ ਹੈ ਕਿ ਤਰਨਤਾਰਨ ਚੋਣ ਜਿੱਤੇਗਾ ਕੌਣ? ਤਰਨਤਾਰਨ ਚੋਣ ਇੰਨੀ ਹਾਈਲਾਈਟ ਕਿਉਂ ਹੁੰਦੀ ਜਾ ਰਹੀ ਹੈ? ਤਰਨਤਾਰਨ 117 ਕਨਸਟੀਚੁਐਂਸੀ ਦੇ ਵਿੱਚੋਂ ਸਿਰਫ ਇੱਕ ਕਨਸਟੀਚੁਐਂਸੀ ਤਰਨਤਾਰਨ, ਕੀ ਇਹ ਪੰਥਕ ਹਲਕਾ ਹੈ? ਤਰਨਤਾਰਨ ਦੀ ਚੋਣ ਦਾ ਅਖਾੜਾ ਇੰਨਾ ਮਘਣ ਦਾ ਕਾਰਨ ਕੀ ਹੈ? ਉਹਦੇ ਵਿੱਚ ਨਿੱਝਰ ਦੀ ਗੱਲ ਹੋ ਰਹੀ ਹੈ, ਉਹਦੇ ਵਿੱਚ ਅਵਤਾਰ ਸਿੰਘ ਖੰਡਾ ਦੀ ਗੱਲ ਹੋ ਰਹੀ ਹੈ, ਦੀਪ ਸਿੱਧੂ ਦੀ ਗੱਲ ਹੋ ਰਹੀ ਹੈ। ਕੀ ਇਹ ਜਿਹੜੀਆਂ ਪੰਥਕ ਧਿਰਾਂ ਨੇ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਜਿਹੜੀ ਬਾਕੀ ਸਾਰੀ ਇੱਕ ਪਾਸੇ ਇਕੱਠੇ ਹੋ ਗਏ ਨੇ, ਉਹਨਾਂ ਦਾ ਪੱਲੜਾ ਭਾਰੀ ਦਿਸ ਰਿਹਾ ਕਿ ਇਹਦੇ ਵਿੱਚ ਖਾਲਿਸਤਾਨ ਦੇ ਨਾਅਰੇ ਜਿਹੜੇ ਹੈ, ਖਾਲਿਸਤਾਨ ਦੇ ਬਾਰੇ ਟਿੱਪਣੀਆਂ ਜਿਹੜੀਆਂ ਨੇ ਉਹ ਸੁਣਨ ਨੂੰ ਮਿਲ ਰਹੀਆਂ। ਤੁਸੀਂ ਇਹਦੇ ਉੱਤੇ ਆਪਣੀ ਕੀ ਰਾਏ ਰੱਖਦੇ ਹੋ ਕਿ ਹਲਕੇ ਦੀ ਵੇਵ ਕੀ ਕਹਿ ਰਹੀ ਹੈ? ਪਹਿਲਾਂ ਇੱਕ ਰਿਪੋਰਟ ਤੇ ਨਜ਼ਰ ਮਾਰਦੇ ਹਾਂ, ਫਿਰ ਤੁਸੀਂ ਸਾਡੇ ਜਿਹੜੇ ਨੰਬਰ ਨੇ 501 3426 ਤੇ 304 76 80 ਤੇ ਕਾਲ ਕਰ ਸਕਦੇ ਹੋ। ਏਰੀਆ ਕੋਡ 0172 ਯਾਨੀ ਕਿ 0172 ਔਰ ਨੰਬਰ 501 3426 ਔਰ ਸੈਕਿੰਡ ਨੰਬਰ 304 7680। ਪੇਸ਼ ਹੈ ਖਾਸ ਰਿਪੋਰਟ।
ਤਰਨਤਾਰਨ ਵਿਧਾਨ ਸਭਾ ਦੀ ਜ਼ਿਮਨੀ ਚੋਣ 'ਚ ਪੰਜਾਬ ਦੀ ਪੰਥਕ ਦਸ਼ਾ ਬਾਰੇ ਫੈਸਲਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ ਤੇ ਇਸ ਜ਼ਿਮਨੀ ਚੋਣ 'ਚ ਜਿੱਥੇ ਪੰਜਾਬ ਦੀਆਂ ਰਵਾਇਤੀ ਪਾਰਟੀਆਂ 2027 ਦੇ ਸੈਮੀਫਾਈਨਲ ਨੂੰ ਜਿੱਤ ਕੇ ਸੱਤਾ ਪ੍ਰਾਪਤੀ ਦੇ ਲਈ ਜ਼ੋਰ ਲਾਉਂਦੀਆਂ ਨਜ਼ਰ ਆ ਰਹੀਆਂ ਨੇ, ਉੱਥੇ ਹੀ ਵੱਖ-ਵੱਖ ਪੰਥਕ ਧਿਰਾਂ ਆਪਣੇ ਆਪ ਨੂੰ ਪੰਜਾਬ ਦੀ ਸਭ ਤੋਂ ਵੱਡੀ ਪੰਥਕ ਪਾਰਟੀ ਸਾਬਤ ਕਰਨ 'ਚ ਜੁਟ ਗਈਆਂ ਨੇ। ਖੁਦ ਨੂੰ ਪੰਜਾਬ ਦੀ ਸਭ ਤੋਂ ਵੱਡੀ ਪੰਥਕ ਧਿਰ ਕਹਿਣ ਵਾਲੀ ਸ਼੍ਰੋਮਣੀ ਅਕਾਲੀ ਦਲ ਨੇ ਸੁਖਵਿੰਦਰ ਕੌਰ ਨੂੰ ਆਪਣਾ ਉਮੀਦਵਾਰ ਬਣਾ ਕੇ ਚੋਣ ਮੈਦਾਨ 'ਚ ਉਤਾਰਿਆ ਹੈ ਤੇ ਦੂਸਰੀਆਂ ਪੰਥਕ ਧਿਰਾਂ ਨੇ ਸੁਧੀਰ ਸੂਰੀ ਨੂੰ ਮਾਰਨ ਵਾਲੇ ਸੰਦੀਪ ਸਿੰਘ ਸਣੀ ਦੇ ਭਰਾ ਮਨਦੀਪ ਸਿੰਘ ਨੂੰ ਸਮਰਥਨ ਦਿੱਤਾ ਹੈ। ਵਾਰਿਸ ਪੰਜਾਬ ਪਾਰਟੀ ਦੇ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੱਲੋਂ ਮਨਦੀਪ ਸਿੰਘ ਦੇ ਚੋਣ ਲੜਨ ਦਾ ਐਲਾਨ ਕੀਤਾ ਗਿਆ ਸੀ।
ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਰਦਾਰ ਮਨਦੀਪ ਸਿੰਘ ਨੂੰ ਅਸੀਂ ਸਮੁੱਚੇ ਖਾਲਸਾ ਪੰਥ ਵੱਲੋਂ ਇਹ ਉਮੀਦਵਾਰ ਘੋਸ਼ਿਤ ਕਰਦੇ ਹਾਂ ਤੇ ਇਹ ਅਸੀਂ ਉਹਨਾਂ ਦਾ ਤਨ ਮਨ ਧਨ ਨਾਲ ਦਿਨ ਰਾਤ ਮਿਹਨਤ ਕਰਕੇ ਸਾਥ ਦੇਵਾਂਗੇ। ਸਾਡੀ ਧਿਰ ਵੀ, ਅਸੀਂ ਦੂਜੀਆਂ ਧਿਰਾਂ ਨੂੰ ਵੀ ਸਾਰਿਆਂ ਨੂੰ ਆਵਾਜ਼ ਮਾਰਦੇ ਹਾਂ ਕਿ ਇਹ ਇੱਕ ਸਾਡੀ ਕੌਮੀ ਲੜਾਈ ਆ ਤੇ ਇਹਦੇ ਵਿੱਚ ਤੁਸੀਂ ਸਾਰੇ ਜਾਣੇ, ਸਾਰੇ ਪਾਰਟੀ ਬਾਜੀ ਧੜੇਬਾਜੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਪੰਜਾਬੀਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈ ਕਿ ਜੋ ਜ਼ੁਲਮ ਪਰ ਜੋ ਦਿਨ ਦਿਹਾੜੇ ਇੱਥੇ ਹਾਲਾਤ ਜਿੱਦਾਂ ਦੇ ਅਰਾਜਕਤਾ ਫੈਲੀ ਹੋਈ ਆ ਕਿ ਜੇਲ੍ਹਾਂ 'ਚ ਵੀ ਨਹੀਂ ਸਾਡੇ ਬੰਦੇ ਸੁਰੱਖਿਅਤ।
ਪੰਥਕ ਧਿਰਾਂ ਵੱਲੋਂ ਮਨਦੀਪ ਸਿੰਘ ਨੂੰ ਸਮਰਥਨ ਦਿੱਤਾ ਗਿਆ, ਪਰ ਇਸ ਸਭ ਵਿਚਾਲੇ ਅਵਤਾਰ ਸਿੰਘ ਖੰਡਾ ਦੇ ਮਾਤਾ ਨੇ ਵਾਰਿਸ ਪੰਜਾਬ ਦੇ ਮੁਖੀ ਤੇ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਤੇ ਗੰਭੀਰ ਇਲਜ਼ਾਮ ਵੀ ਲਾਏ ਨੇ।
ਗੁਰਪ੍ਰੀਤ ਸਿੰਘ ਵਰਗੇ, ਅਵਤਾਰ ਸਿੰਘ ਵਰਗੇ ਲੱਖਾਂ ਪੈਦਾ ਹੋ ਗਏ ਤੇ ਲੱਖਾਂ ਹੀ ਹੋਣਗੇ। ਉਹਨਾਂ ਨੂੰ ਨਾ ਕੋਈ ਦਬਾ ਸਕਿਆ ਤੇ ਨਾ ਉਹਨਾਂ ਨੂੰ ਕੋਈ ਡੇਗ ਸਕਿਆ। ਉਹਨਾਂ ਦੇ ਪਿੱਠਾਂ 'ਚ ਗੋਲੀਆਂ ਮਾਰੀਆਂ ਗਈਆਂ, ਉਹਨਾਂ ਨੂੰ ਜ਼ਹਿਰ ਦਿੱਤੀ ਗਈ। ਵਿੱਚੇ ਸਰਕਾਰ ਤੇ ਵਿੱਚੇ ਗਦਾਰ। ਗਦਾਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਉਹਨਾਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਸ ਪੰਜਾਬ ਦੀ ਜਥੇਬੰਦੀ। ਦੇਖੋ ਉਹਨਾਂ 16 ਮੈਂਬਰਾਂ ਵਿੱਚੋਂ ਕੋਈ ਹੈਗਾ? ਪਹਿਲਾਂ ਦੀਪ ਦੀ ਵਾਰੀ ਆ ਗਈ।
ਤਰਨਤਾਰਨ ਨੂੰ ਪੰਥਕ ਸੀਟ ਕਿਹਾ ਜਾਂਦਾ ਹੈ, ਇਸ ਲਈ ਪੰਥਕ ਸੀਟ ਦੀ ਜ਼ਿਮਨੀ ਚੋਣ ਦੀ ਚਰਚਾ ਪੂਰੇ ਪੰਜਾਬ 'ਚ ਜ਼ੋਰਾਂ ਤੇ ਹੈ। ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਤੇ ਅਕਾਲੀ ਦਲ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ ਬੁੱਧਵਾਰ ਨੂੰ ਨਾਮਜ਼ਦਗੀ ਭਰੀ ਹੈ। ਭਾਜਪਾ ਨੇ ਹਰਜੀਤ ਸਿੰਘ ਸੰਧੂ ਤੇ ਆਪ ਨੇ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ, ਪਰ ਇਸ ਦੌਰਾਨ ਸਾਰੀਆਂ ਪਾਰਟੀਆਂ ਦੇ ਨਿਸ਼ਾਨੇ ਤੇ ਇੱਕ ਹੀ ਮਸਲਾ ਰਿਹਾ ਹੈ।
ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਰਾਜਾ ਵੜਿੰਗ ਦਾ ਬਿਆਨ ਬਹੁਤ ਵਾਇਰਲ ਹੋ ਰਿਹਾ। ਉਹਨਾਂ ਨੇ ਹਾਲਾਂਕਿ ਅੰਮ੍ਰਿਤਪਾਲ ਦੀ ਪਾਰਟੀ ਦੇ ਕੈਂਡੀਡੇਟ ਨੂੰ ਲੈ ਕੇ ਕਿਹਾ ਵੀ ਸਿਮਰਨਜੀਤ ਮਾਨ ਨੇ ਵੀ ਸਪੋਰਟ ਦਿੱਤੀ, ਅਕਾਲੀ ਦਲ ਪੂਰਨ ਸਰਜੀਤ ਨੇ ਵੀ ਦਿੱਤੀ। ਉਹ ਕਹਿੰਦੇ ਉਰੇ ਖਾਲਿਸਤਾਨ ਨਹੀਂ ਬਣਨ ਦੇਣਾ, ਹਿੰਦੁਸਤਾਨ ਚਾਹੀਦਾ।
ਦੇਖੋ, ਭਾਰਤ ਜਿਹੜਾ, ਪੰਜਾਬ ਜਿਹੜਾ, ਉਹ ਭਾਰਤ ਦਾ ਇੱਕ ਅਨਿੱਖੜਵਾਂ ਅੰਗ ਹੈਗਾ, ਬਿਲਕੁਲ ਰਹੂਗਾ। ਸੋ ਮੈਂ ਸਮਝਦਾਗਾ ਉਹ ਉੱਥੇ ਕਦੇ ਵੀ ਇਸ ਤਰ੍ਹਾਂ ਦੇ ਜਿਹੜੇ ਤੱਤ ਨੇ ਉਹ ਪੈਦਾ ਨਹੀਂ ਹੋ ਸਕਦੇ। ਤਰਨਤਾਰਨ ਪਹਿਲਾਂ ਵੀ ਦੇਸ਼ ਦਾ ਹਿੱਸਾ, ਅੱਜ ਵੀ ਹਿੱਸਾ ਗਾ ਔਰ ਆਉਣ ਵਾਲੇ ਸਮੇਂ 'ਚ ਵੀ ਰਹੂਗਾ। ਇਸ ਤੇ ਕਿਸੇ ਨੂੰ ਵੀ ਮੈਂ ਸਮਝਦਾ ਕੋਈ ਵੀ ਆਪੱਤੀ ਨਹੀਂ ਹੋਣੀ ਚਾਹੀਦੀ।
ਅੰਮ੍ਰਿਤਪਾਲ ਦੇ ਕੈਂਡੀਡੇਟ ਨੂੰ ਲੈ ਕੇ ਲੱਗਦਾ ਵੀ ਕਿਤੇ ਪਹਿਲਾਂ ਵਾਂਗ ਨਾ ਹੋਵੇ, ਕਿਉਂਕਿ ਜ਼ਿਕਰ ਇਹ ਵੀ ਹੈ ਕਿ ਆਖਰ ਜੇਕਰ ਉਹਨਾਂ ਨੂੰ ਸਪੋਰਟ ਹੁੰਦੀ ਹੈ ਤਾਂ।
ਪੰਜਾਬ ਦੇ ਲੋਕ ਬੜੇ ਸਮਝਦਾਰ ਨੇ, ਜਦੋਂ ਵੀ ਵੋਟ ਕਰਦੇ ਨੇ ਬੜੇ ਇਮਾਨਦਾਰੀ ਦੇ ਨਾਲ, ਬੜੀ ਸਿਆਣਪ ਦੇ ਨਾਲ ਕਰਦੇ ਨੇ। ਕੋਈ ਇਸ ਤਰ੍ਹਾਂ ਦਾ ਜਿਹੜਾ ਨਫ਼ਰਤ ਪੈਦਾ ਕਰਨ ਵਾਲੇ ਲੋਕ ਨੇ ਉਹ ਪੰਜਾਬ ਦੇ ਅੰਦਰ ਪੈਦਾ ਨਹੀਂ ਹੋ ਸਕਦੇ।
ਆ ਮੁੰਡਾ ਸੀ ਜਿਹੜਾ ਉੱਥੋਂ ਐਮਪੀ ਬਣਿਆ ਅੰਮ੍ਰਿਤਪਾਲ, ਉਹਨਾਂ ਦੀ ਜੋ ਮੈਂ ਸੁਣ ਰਿਹਾ ਸੀ ਵਾਰਿਸ ਪੰਜਾਬ, ਉਹ ਜਿਹੜੇ ਬਣਾਉਣ ਵਾਲੇ ਸੀ ਉਹਨਾਂ ਦੇ ਵਿੱਚੋਂ ਇੱਕ ਵੀ ਅੱਜ ਇੱਕ ਵੀ ਇਹਨਾਂ ਦੇ ਨਾਲ ਨਹੀਂਗਾ। ਉਹਨਾਂ ਨੇ ਬੜੇ ਵੱਡੇ ਇਹਨਾਂ ਤੇ ਆਰੋਪ ਲਾਏ ਵੀ ਸਿਰਫ ਫੰਡ ਇਕੱਠਾ ਕਰ ਰਹੇ ਆ। ਚਾਹੇ ਉਹਨਾਂ ਨੇ ਨਾਂ ਲਿਆ ਖੰਡਾ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੇ ਮਾਤਾ ਜੀ, ਕੁਦਰਤੀ ਮੈਂ ਫੋਨ 'ਚ ਦੇਖ ਰਿਹਾ ਸੀ, ਉਹਨਾਂ ਨੇ ਜੋ ਬੋਲ ਬੋਲੇ ਆ, ਮਤਲਬ ਉਹ ਸੁਣਨੇ ਔਖੇ ਆ। ਇੱਕ ਮਾਂ ਕਿਸ ਤਰੀਕੇ ਨਾਲ ਤੇ ਉਹਦੇ ਪੁੱਤ ਨੂੰ ਜਾਣ ਤੋਂ ਬਾਅਦ ਕਿਸ ਤਰੀਕੇ ਨਾਲ ਬਦਨਾਮ ਕੀਤਾ ਜਾ ਰਿਹਾ। ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਸਿਰਫ ਉਹਦਾ ਇੱਕ ਗੱਲ ਹੋਰ ਬੜੀ ਉੱਥੇ ਵੱਡੀ, ਉਹਨਾਂ ਦੇ ਜਿਹੜੇ ਪੁਰਾਣੇ 16 ਮੈਂਬਰ 17 ਮੈਂਬਰਾਂ ਚੋਂ,
ਗੁਰਪ੍ਰੀਤ ਹਰੀਕੇ ਨਾਲ ਉਹਦੀ ਗੱਲ ਕਰ ਰਹੇ ਹੋ?
ਨਹੀਂ ਮੈਨੂੰ ਨਾਂ ਨਹੀਂ ਪਤਾ ਵੀ ਕਈ ਬੰਦਿਆਂ ਦੇ ਜਿਨ੍ਹਾਂ ਦੇ ਉਹ ਕਹਿਣ ਲੱਗੇ ਵੀ ਇਹ ਵੱਡਾ ਸ਼ੇਰ ਜੇ, ਮੈਂ ਮਾਝੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਦੇ ਹੁਣ ਜਾਵਾਂਗਾ, ਅਸੀਂ ਵੀ ਉੱਥੇ ਹੀ ਡੇਰੇ ਲਾਉਣੇ ਆ, ਮਾਝੇ ਦੇ ਲੋਕ, ਇਹਨੇ ਮਾਝੇ ਦੇ ਲੋਕਾਂ ਦੇ ਨਾਂ ਤੇ ਮੈਂ ਸਮਝਦਾ ਇਹ ਕਲੰਕ ਲਾਉਣ ਦਾ ਕੰਮ ਕੀਤਾ ਇਹਨੇ। ਮਾਝੇ ਦੇ ਲੋਕ ਤਾਂ ਜਰਨੈਲ ਕਦੇ ਪਿੱਛੇ ਹੀ ਨਹੀਂ ਹਟੇ ਕਿਸੇ ਗੱਲ ਤੋਂ।
ਹਾਲਾਂਕਿ ਤਰਨਤਾਰਨ ਦੇ ਵੋਟਰਾਂ ਵੱਲੋਂ ਪਿਛਲੇ 30 ਸਾਲ ਦੀਆਂ ਚੋਣਾਂ 'ਚ ਦਿੱਤੇ ਗਏ ਫਤਵੇ ਨੂੰ ਦੇਖਿਆ ਜਾਵੇ ਤਾਂ 1997 ਤੋਂ 2012 ਤੱਕ 4 ਵਿਧਾਨ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਪੰਥਕ ਪਾਰਟੀ ਨੂੰ ਹੀ ਜਿਤਾਇਆ ਗਿਆ। ਪਰ 2017 ਦੇ ਵਿੱਚ ਵੋਟਰਾਂ ਦਾ ਫਤਵਾ ਕਾਂਗਰਸ ਦੇ ਧਰਮਵੀਰ ਅਗਨੀਹੋਤਰੀ ਦੇ ਹੱਕ 'ਚ ਗਿਆ ਸੀ ਤੇ 2022 ਦੀ ਚੱਲੀ ਆਪ ਦੀ ਹਨੇਰੀ ਦੌਰਾਨ ਤਰਨਤਾਰਨ ਦੇ ਵੋਟਰਾਂ ਨੇ ਝਾੜੂ ਦੇ ਚੋਣ ਨਿਸ਼ਾਨ ਵਾਲਾ ਬਟਨ ਦੱਬਿਆ ਤੇ ਜੇਤੂ ਮਰਹੂਮ ਵਿਧਾਇਕ ਕਸ਼ਮੀਰ ਸਿੰਘ ਸੋਹਲ ਨੂੰ ਬਣਾਇਆ ਗਿਆ। ਪਰ ਇਸ ਦੇ ਬਾਵਜੂਦ 2024 ਚ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਬੈਠੇ ਨੂੰ ਹੀ ਸੰਸਦ ਪਹੁੰਚਾ ਦਿੱਤਾ ਗਿਆ ਸੀ। ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਅੰਮ੍ਰਿਤਪਾਲ ਸਿੰਘ ਨੇ ਪੰਜਾਬ 'ਚ ਇੱਕ ਨਵਾਂ ਇਤਿਹਾਸ ਸਿਰਜਿਆ ਤੇ ਵੱਖਰੀ ਪੰਥਕ ਲਹਿਰ ਚਲਾਈ ਸੀ। ਹਾਲਾਂਕਿ ਇਸ ਲਹਿਰ ਨੂੰ ਸਿਆਸੀ ਗਲਿਆਰਿਆਂ 'ਚ ਹਮਦਰਦੀ ਦੀ ਲਹਿਰ ਕਿਹਾ ਜਾਂਦਾ ਹੈ। ਖੈਰ, ਹੁਣ ਦੇਖਣਾ ਇਹ ਹੋਵੇਗਾ ਕਿ ਤਰਨਤਾਰਨ ਦੀ ਇਹ ਜ਼ਿਮਨੀ ਚੋਣ ਸਮੁੱਚੇ ਪੰਜਾਬ ਦੀ ਸਿਆਸਤ ਲਈ ਕਿਹੜਾ ਨਵਾਂ ਫਰਮਾਨ ਲੈ ਕੇ ਆਉਂਦੀ ਹੈ। ਕਿ ਲੋਕ ਇਸ ਵਾਰ ਕਿਸੇ ਰਵਾਇਤੀ ਸਿਆਸੀ ਪਾਰਟੀ ਨੂੰ ਫਤਵਾ ਦੇਣਗੇ ਜਾਂ ਫਿਰ ਸੂਬੇ 'ਚ 2027 ਦੇ ਲਈ ਇੱਕ ਨਵੀਂ ਪੰਥਕ ਧਿਰ ਨੂੰ ਮਜ਼ਬੂਤ ਕੀਤਾ ਜਾਵੇਗਾ। ਇਸ ਦਾ ਫੈਸਲਾ 14 ਨਵੰਬਰ ਨੂੰ ਹੋਵੇਗਾ।
ਔਰ 14 ਤਰੀਕ ਨੂੰ ਜਿਹੜੀ ਪਟਾਰੀ ਖੁੱਲ੍ਹਣੀ ਹੈ, ਉਹ ਜਿਹਦੇ ਉੱਤੇ ਤੁਸੀਂ ਮੋਹਰ ਲਾਉਣੀ ਹੈ, ਤਾਂ ਇਹਨਾਂ ਦੇ ਜਵਾਬ ਜਿਹੜੇ ਆ ਤੁਹਾਡੇ ਕੋਲੇ ਬਿਹਤਰ ਹੈ, ਕਿਉਂਕਿ ਲੋਕਾਂ ਨੇ ਚੁਣਨਾ ਆਪਣਾ ਨੁਮਾਇੰਦਾ। ਤੇ ਵੇਵ ਕੀ ਕਹਿ ਰਹੀ ਹੈ? ਪਹਿਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਆ। ਸਵਾਗਤ ਹੈ ਜੀ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਤਰਨਤਾਰਨ ਤੋਂ ਬੋਲਦਾ ਪਿਆ ਜੀ।
ਜੀ, ਤਰਨਤਾਰਨ ਦੀ ਹਵਾ ਕੀ ਕਹਿ ਰਹੀ ਹੈ?
ਮੇਰਾ ਤਾਂ ਤਰਨਤਾਰਨ ਦੀ ਹਵਾ ਤੇ ਬਹੁਤ ਇਸ ਤਰ੍ਹਾਂ ਤੇ ਗਰਮ ਹੋਈ ਪਈ ਹੈ ਜੀ।
ਹੂੰ
ਲਗਾਤਾਰ ਹੀ ਹਰ ਇੱਕ ਪਾਰਟੀ ਆਪੋ ਆਪਣੇ ਜਿਹੜੇ ਆ ਇਹਨਾਂ ਦੇ ਜ਼ੋਰ ਜਮਾਈ ਕਰਦੀ ਪਈ ਆ। ਲਗਾਤਾਰ ਹੀ ਕਾਂਗਰਸ ਵੀ ਨਿਸ਼ਾਨੇ ਸਾਧਦੀ ਪਈ ਆ, ਅਕਾਲੀ ਦਲ ਵੀ ਨਿਸ਼ਾਨੇ ਸਾਧਦਾ ਪਿਆ ਵਾ, ਆਮ ਆਦਮੀ ਪਾਰਟੀ ਨਿਸ਼ਾਨੇ ਸਾਧਦੀ ਪਈ ਆ। ਪਰ ਇੱਕ ਚਰਚਾ ਦਾ ਵਿਸ਼ਾ ਬਣਦਾ ਪਿਆ ਵੀ ਲਗਾਤਾਰ ਜਿਹੜੇ ਸੰਦੀਪ ਸਿੰਘ ਸੰਨੀ ਦੇ ਭਰਾ ਜਿਹੜੇ ਤਰਨਤਾਰਨ ਤੋਂ ਮਨਦੀਪ ਸਿੰਘ ਖਲੋਤੇ ਆ, ਜਿਨ੍ਹਾਂ ਨੂੰ ਪੰਥਕ ਧਿਰਾਂ ਵੱਲੋਂ ਖਿਲਾਰਿਆ ਗਿਆ ਵਾ।
ਹੂੰ ਹੂੰ
ਕਾਫੀ ਚਰਚਾ ਦਾ ਵਿਸ਼ਾ ਬਣ ਗਿਆ, ਕਿਉਂਕਿ ਪਹਿਲਾਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀ ਇੱਥੇ ਤਰਨਤਾਰਨ 'ਚ
ਜੀ,
ਉਦੋਂ ਭਾਈ ਅੰਮ੍ਰਿਤਪਾਲ ਨੂੰ ਕਾਫੀ ਲੋਕਾਂ ਨੇ ਮਤਲਬ ਹੁੰਗਾਰਾ ਦਿੱਤਾ ਸੀ, ਭਾਰੀ ਵੋਟਾਂ ਜਿਤਾਇਆ ਸੀ। ਪਰ ਉਹਨਾਂ ਦੇ ਜੇਲ੍ਹ ਦੇ ਬੰਦ, ਉਹਨਾਂ ਨੂੰ ਜੇਲ੍ਹ ਦੇ ਬੰਦ ਹੋਣ ਤੋਂ ਬਾਅਦ ਵਿੱਚ ਰਹਿਣ ਤੋਂ ਬਾਅਦ ਜਦੋਂ ਬਾਹਰ ਨਾ ਆਏ ਤਾਂ ਲੋਕਾਂ ਨੂੰ ਕੁਝ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਲੋਕਾਂ ਨੇ ਵੋਟਾਂ ਤਾਂ ਪਾਈਆਂ ਸੀ ਵੀ ਚਲੋ ਹਲਕਿਆਂ ਦੇ ਕੰਮ ਹੋਣਗੇ, ਸ਼ਹਿਰ ਦਾ ਕੰਮ ਹੋਊਗਾ, ਲੇਕਿਨ ਫੰਡਾਂ ਦੀ ਘਾਟ ਕਰਕੇ ਜਾਂ ਉਹਨਾਂ ਦੇ ਨਾਂ ਬਾਹਰ ਹੋਣ ਕਰਕੇ ਨਾ ਤਾਂ ਸਰਕਾਰ ਨੇ ਕੋਈ ਸਾਰ ਲਈ ਆ ਤੇ ਨਾ ਹੀ ਬਾਅਦ 'ਚ ਉਹਨਾਂ ਦੇ ਪਰਿਵਾਰ ਨੇ ਕੋਈ ਗੱਲਬਾਤ ਕੀਤੀ ਹੈ।
ਜੀ ਜੀ। ਹੂੰ
ਹੁਣ ਮਨਦੀਪ ਸਿੰਘ ਨੂੰ ਉਹਨਾਂ ਨੇ ਜ਼ਰੂਰ ਖਿਲਾਰਿਆ ਵਾ, ਪਰ ਜਿਹੜੀ ਉਹ ਹਵਾ ਉਸ ਸਮੇਂ ਬਣੀ ਸੀ ਉਹ ਹਵਾ ਇਸ ਟਾਈਮ ਹਾਲੇ ਨਜ਼ਰ ਨਹੀਂ ਆ ਰਹੀ,
ਜੀ। ਤੁਹਾਨੂੰ ਕੀ ਲੱਗਦਾ ਵੀ ਇਸ ਕਰਕੇ ਇਸ ਵਾਰੀ ਇਹ ਸੀਟ ਜਿਹੜੀ ਹੈ ਵੀ ਉਹ ਵੀ ਪੰਥਕ ਚਿਹਰੇ ਦੇ ਮਤਲਬ ਹੱਕ 'ਚ ਨਹੀਂ ਭੁਗਤ ਸਕਦੀ?
ਕਿਉਂਕਿ ਇਹ ਬਿਲਕੁਲ ਮੈਂ ਗੱਲ ਕਵਾਂਗਾ ਵੀ ਜਿਹੜਾ ਤਰਨਤਾਰਨ ਹਲਕਾ ਵਾ, ਵੈਸੇ ਤੇ ਪੰਥਕ ਹਲਕਾ ਲੰਬੇ ਸਮੇਂ ਤੋਂ ਪੰਥਕ ਹਲਕਾ ਹੀ ਲਾਣਿਆ ਗਿਆ ਵਾ ਤੇ ਹਮੇਸ਼ਾ ਹੀ ਪੰਥਕ ਉਮੀਦਵਾਰ ਜਿੱਤਦਾ ਰਿਹਾ ਵਾ।
ਹੂੰ
ਲੇਕਿਨ 2017 ਵਿੱਚ ਜਦੋਂ ਡਾਕਟਰ ਧਰਮਵੀਰ ਅਗਨੀਵੀਰ ਜਿੱਤੇ ਆ, ਉਸ ਤੋਂ ਬਾਅਦ 2022 ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਆ ਗਏ ਆ। ਉਸ ਤੋਂ ਬਾਅਦ ਲਗਾਤਾਰ ਹੀ ਕਿਉਂ ਇੱਥੇ ਕਾਫੀ ਜਿਹੜਾ ਕੀ ਕਹਿ ਸਕਦੇ ਆਪਾਂ, ਜਿਹੜਾ ਨਜ਼ਰੀਆ ਬਦਲਿਆ ਲੋਕਾਂ ਦਾ ਨਜ਼ਰ ਆ ਗਿਆ ਵਾ, ਕਿਉਂਕਿ ਪਹਿਲਾਂ ਕਦੀ ਨਹੀਂ ਹੋਇਆ ਸੀ ਵੀ ਗੱਲਾਂ ਕਦੀ ਕਿਸੇ ਪੰਥਕ ਧਿਰ ਤੋਂ, ਪੰਥਕ ਚਿਹਰੇ ਤੋਂ ਸਿਵਾ ਕਿਸੇ ਨੂੰ ਵੋਟ ਤੇ ਜਿਹੜਾ MLA ਲਾਣਾ ਜਾਵੇ।
ਹੂੰ
ਲੇਕਿਨ ਜਿਹੜੇ ਡਾਕਟਰ ਧਰਮਵੀਰ ਅਗਨੀਹੋਤਰੀ ਸੀ, ਇੱਕ ਸਾਬਤ ਆਪਣਾ ਕਹਿ ਸਕਦੇ ਵੀ ਹਿੰਦੂ ਨਾਲ ਦਬਕੇ ਨਾਲ ਰਹਿਣ ਵਾਲੇ ਸੀ, ਜਿਨ੍ਹਾਂ ਨੂੰ ਜਿਤਾਇਆ ਗਿਆ ਸੀ। ਉਸ ਤੋਂ ਬਾਅਦ ਹਾਂਜੀ, ਇੱਕ ਜੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਜੀ, ਮੈਂ ਜਿਹੜੀਆਂ ਲਗਾਤਾਰ ਜਿਹੜੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਬਿਆਨਬਾਜ਼ੀ ਕੀਤੀਆਂ ਜਾਣੀਆਂ ਵਾ ਜਿਹੜੇ ਮਨਦੀਪ ਸਿੰਘ ਦੇ ਖਿਲਾਫ, ਅੰਮ੍ਰਿਤਪਾਲ ਦੇ ਖਿਲਾਫ, ਉਹਦੇ ਕਰਕੇ ਵੀ ਕੋਈ ਨਾ ਕੋਈ ਜਿਹੜਾ ਤਰਨਤਾਰਨ ਅਸਰ ਜ਼ਰੂਰ ਦੇਖਣ ਨੂੰ ਮਿਲੂਗਾ।
ਠੀਕ ਹੈ, ਠੀਕ ਜੀ, ਠੀਕ ਹੈ ਜੀ, ਠੀਕ ਹੈ। ਸ਼ੁਕਰੀਆ, ਤੁਸੀਂ ਆਪਣੀ ਰਾਏ ਰੱਖੀ ਹੈ। ਔਰ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਕੌਣ ਬੋਲਦੇ ਹੋ ਜੀ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ
ਗੁਰਸਾਹਿਬ ਸਿੰਘ ਬੋਲ ਰਿਹਾ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਲੱਗ ਰਿਹਾ?
ਲੱਗ ਰਿਹਾ ਜੀ ਇਹ ਭਾਈ ਸੰਦੀਪ ਸਿੰਘ ਦੇ ਜੋ ਯੋਧੇ ਦੇ ਖਾਲਸਾ ਜੀ ਦੇ ਇਹ ਭਰਾਤਾ ਜੀ ਨੇ ਭਾਈ ਮਨਦੀਪ ਸਿੰਘ ਜੀ ਖਾਲਸਾ, ਤੇ ਉਹ ਬਹੁਤ ਵੱਡੀ ਲੀਡ ਲੈ ਕੇ ਜਿੱਤਣਗੇ।
ਹੂੰ ਹੂੰ ਹੂੰ
ਕਾਫੀ ਸੰਗਤ ਉਹਨਾਂ ਨੂੰ ਪਿਆਰ ਕਰਦੀ ਹੈ।
ਜੀ।
ਹਾਂਜੀ, ਤੇ
ਪਰ ਜਿਹੜੇ ਖੰਡਾ ਹੋਰਾਂ ਦੇ ਮਾਤਾ ਜੀ ਦੇ ਵੱਲੋਂ ਸਵਾਲ ਚੁੱਕੇ ਗਏ, ਉਹ ਵੀ ਕਾਫੀ ਗੰਭੀਰ ਲੱਗ ਰਹੇ ਆ।
ਦੇਖੋ ਜੀ, ਉਹ ਜਿਹੜੇ ਚੁੱਕੇ ਜਾ ਰਹੇ ਆ ਨਾ, ਜਦੋਂ ਕੋਈ ਵਧੀਆ ਕਾਰਜ ਕਰਦੇ ਨੇ, ਕੋਈ ਚੰਗੇ ਸੇਵਾ ਕਰਦੇ ਨੇ ਨਾ ਸਿੰਘ, ਤੇ ਉਹ ਸਰਕਾਰਾਂ ਦੇ ਹੀ ਬਣਾਏ ਹੋਏ ਇਹੋ ਜਿਹੇ ਬੰਦੇ ਨੇ, ਸਰਕਾਰਾਂ ਦੇ ਖਰੀਦੇ ਹੋਏ ਨੇ, ਕਿਉਂਕਿ ਸਰਕਾਰਾਂ ਨੇ ਭਾਈ ਸਾਹਿਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ ਆ ਨਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਦਨਾਮ ਕੀਤਾ ਜਾਵੇ।
ਹੂੰ
ਪਰ ਗੁਰੂ ਮਹਾਰਾਜ
ਨਹੀਂ, ਹੁਣ ਵਿਕਿਆ ਹੋਇਆ ਕੌਣ ਹੈ? ਤੁਸੀਂ ਕਿਹਦੀ ਗੱਲ ਕਰ ਰਹੇ ਹੋ?
ਵਿਕੇ, ਜਿਹੜੇ ਭਾਈ ਸਾਹਿਬ ਬਾਰੇ ਕੋਈ ਮਾੜਾ ਬੋਲਦਾ ਉਹ ਸਭ ਵਿਕੇ ਨੇ, ਉਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ।
ਨਹੀਂ, ਹੁਣ ਮਤਲਬ ਖੰਡਾ ਪਰਿਵਾਰ ਜਿਹੜਾ ਹੈ ਉਹ ਵੀ ਸਰਕਾਰਾਂ ਕੋਲ ਵਿਕਿਆ, ਤੁਸੀਂ ਇਹ
ਇਹੋ ਗੱਲ ਆਪਾਂ ਸਮਝ ਸਕਦੇ ਹਾਂ, ਸਿੱਧੀ ਗੱਲ, ਫਿਰ ਇਹਦਾ ਮਤਲਬ ਤੇ ਇਹੀ ਨਿਕਲਦਾ, ਨਹੀਂ ਤਾਂ ਸਿੱਖ ਦਾ ਕੋਈ ਸਿੱਖ ਥੋੜੀ ਦੁਸ਼ਮਣ ਆ।
ਹੂੰ
ਉਹਨਾਂ ਨੂੰ ਮਾੜਾ ਬੋਲਣਾ ਹੀ ਨਹੀਂ ਚਾਹੀਦਾ। ਉਹ ਅੰਮ੍ਰਿਤਧਾਰੀ ਸਿੰਘ ਨੇ। ਵੇਖੋ ਗੁਰੂ ਮਹਾਰਾਜ ਦੀ ਕਿਰਪਾ ਕੀਤੀ ਆ, ਜਿਹੜਾ ਇਹ ਸੂਰੀ ਕੀ ਹੈਗਾ ਵਾ ਕਿ ਪੰਜਾਬ ਦੇ ਸਿੱਖਾਂ ਦੇ ਨੌਜਵਾਨਾਂ ਜਾਂ ਹੋਰ ਸਾਰਿਆਂ ਨੂੰ ਲਾ ਲਈਏ ਕਿ ਸਾਡੀਆਂ ਧੀਆਂ ਭੈਣਾਂ ਬਾਰੇ ਕਿੰਨਾ ਉਹ ਗਲਤ ਬੋਲਦਾ ਸੀ। ਗੁਰੂ ਮਹਾਰਾਜ ਜੀਆਂ ਨੇ ਉਹਨਾਂ ਕੋਲ ਸੇਵਾ ਲੈ ਲਈ। ਫਿਰ ਅਗਲੇ ਬੰਨੇ ਦੇਖ ਲਓ ਕਿ ਸੂਬਾ ਸਰਹੰਦ ਜਿੱਦਾਂ ਚੱਲਦਾ ਪਿਆ ਵਾ, ਉਹ ਵੀ ਕਿੰਨਾ ਉਹਨਾਂ ਨੇ ਗਲਤ ਕੰਮ ਕੀਤੇ ਸੀ ਤੇ ਗੁਰੂ ਮਹਾਰਾਜ ਜੀਆਂ ਨੇ ਖੁਦ ਉਹ ਯੋਧੇ ਕੋ ਭਾਈ ਸੰਦੀਪ ਸਿੰਘ ਜਿਹੜੇ ਹੈਗੇ ਨੇ ਉਹਨਾਂ ਕੋ ਖਾਲਸਾ ਜੀ ਕੋ ਗੁਰੂ ਮਹਾਰਾਜ ਨੇ ਸੇਵਾ ਲਈ ਆ। ਉਹ ਗੁਰੂ ਮਹਾਰਾਜ ਦੇ ਖੁਦ ਭੇਜੇ ਹੋਏ ਇੱਕ ਖਾਸ ਨੇ ਸਿੰਘ ਪਿਆਰੇ।
ਇੱਥੇ ਅਕਾਲੀ ਦਲ ਦੇ ਵੱਲੋਂ ਉਤਾਰੇ ਉਮੀਦਵਾਰੀ ਬਾਰੇ ਕੀ ਕਹੋਗੇ?
ਨਹੀਂ, ਬਹੁਤ ਗਲਤ, ਇਹਨਾਂ ਦਾ ਤਾਂ ਅਸੀਂ ਦੱਸ ਹੀ ਨਹੀਂ ਸਕਦੇ। ਇਹ ਸਭ ਸੰਗਤ ਨੂੰ ਪਤਾ ਵਾ ਕਿ ਅਕਾਲੀ ਦਲ ਨੇ ਬਰਗਾੜੀ ਵਾਲਾ ਜਿਹੜਾ ਉਹ ਸਿੰਘਾਂ ਦੇ ਅੰਦਰੋਂ ਉਹ ਭੁੱਲਿਆ ਨਹੀਂ ਆ ਕੇਸ, ਕਿ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੇ ਪਾਰਟੀ ਨੇ ਨਜਾਇਜ਼ ਮਰਵਾਇਆ, ਕਿੰਨੀਆਂ ਬੇਅਦਬੀਆਂ ਹੋਈਆਂ। ਇਹ ਅਕਾਲੀ ਦਲ ਸਰਕਾਰ ਦੇ ਟਾਈਮ ਕਿੰਨੀਆਂ ਬੇਅਦਬੀਆਂ ਹੋ ਗਈਆਂ, ਫਿਰ ਕਾਂਗਰਸ 'ਚ ਵੀ ਕਿੰਨੀਆਂ ਬੇਅਦਬੀਆਂ, ਕਿੰਨੇ ਗਲਤ ਕੰਮ ਹੋਏ ਆ। ਫਿਰ ਆਪਾਂ ਬੀਜੇਪੀ ਲਾ ਲਈਏ, ਇਹਦਾ ਵੀ ਸਾਰੀ ਸੰਗਤ ਨੂੰ ਪਤਾ ਹੀ ਆ ਕਿ ਇਹਨਾਂ ਕੀ ਕੀ ਕੁਛ ਕੀਤਾ ਆ। ਜੇ ਆਪਾਂ ਆਮ ਪਾਰਟੀ ਦੀ ਗੱਲ ਕਰੀਏ, ਜਿਹੜਾ ਸੱਚ ਬੋਲਦਾ ਵਾ ਉਹਨਾਂ ਨੂੰ ਗੋਲੀਆਂ ਮਰਵਾਈ ਜਾ ਰਹੇ ਨੇ। ਇਹ ਪਾਰਟੀਆਂ ਤੋਂ ਜਿੰਨੀਆਂ ਵੀ ਪਾਰਟੀਆਂ ਸਾਰਿਆਂ ਤੋਂ ਜਿੰਨੀ ਵੀ ਸੰਗਤ ਆ ਉਹ ਉਹਨਾਂ ਦਾ ਮਨ ਚੁੱਕਿਆ ਗਿਆ ਵਾ। ਇਹ ਕਰਕੇ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇੰਨੀ ਲੀਡ ਦੇ ਨਾਲ ਸੰਗਤ ਨੇ ਜਿਤਾਇਆ ਸੀ, ਤੇ ਹੁਣ ਵੀ ਆਪਾਂ ਨੂੰ ਬਹੁਤ ਇਹ ਲੱਗ ਰਿਹਾ ਕਿ ਬਹੁਤ ਵੱਡੀ ਲੀਡ ਨਾਲ ਭਾਈ ਮਨਦੀਪ ਸਿੰਘ ਖਾਲਸਾ ਜੀ ਜਿੱਤਣਗੇ।
ਪਰ ਤੁਹਾਡੇ ਤੋਂ ਪਹਿਲਾਂ ਜੁੜੇ ਕਾਲਰ ਦੱਸ ਰਹੇ ਸੀਗੇ ਕਿ ਇਸ ਗੱਲ ਦਾ ਪ੍ਰਭਾਵ ਪਏਗਾ ਕਿ ਜਿਵੇਂ ਅੰਮ੍ਰਿਤਪਾਲ ਹੋਰੇ ਜੇਲ੍ਹ ਤੋਂ ਬਾਹਰ ਹੀ ਨਹੀਂ ਆ ਸਕੇ ਜੇ
ਦੇਖੋ ਜੀ, ਹਾਂਜੀ
ਤੇ ਕੰਮਕਾਰ ਲੋਕਾਂ ਦੇ ਨਹੀਂ ਹੋ ਸਕੇ, ਤੇ ਕਿਤੇ ਇਸ ਕੇਸ ਦੇ ਵਿੱਚ ਵੀ ਉਹੋ ਜਿਹਾ ਕੁਝ ਨਾ ਵਾਪਰ ਜਾਵੇ।
ਜੀ ਵਾਹਿਗੁਰੂ ਜੀ, ਉਹ ਆਪਾਂ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਉਹ ਜਦੋਂ MP ਬਣੇ ਨੇ, ਸੰਗਤ ਨੇ ਜਿਤਾਇਆ ਵਾ। ਸਾਡੀਆਂ ਜਿਹੜੀਆਂ ਸਰਕਾਰਾਂ ਵਾ, ਬੀਜੇਪੀ ਪੰਜਾਬ ਜਿਹੜੀ ਆਪਾਂ ਇੰਡੀਆ ਬੀਜੇਪੀ ਆ, ਪੰਜਾਬ ਸਰਕਾਰ ਦੀ ਆਮ ਪਾਰਟੀ ਆ, ਉਹ ਸਾਡੇ ਜਿਹੜੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਜਾਂ ਸਾਡੇ PM ਲਾ ਲਈਏ ਮੋਦੀ, ਇਹਨਾਂ ਨੂੰ ਇਸ ਵੇਲੇ ਡਰ ਪਿਆ ਵਾ ਭਾਈ ਅੰਮ੍ਰਿਤਪਾਲ ਸਿੰਘ ਜੀ ਕੋ, ਖਾਲਸਾ ਜੀ ਕੋ, ਕਿ ਜਿਨ੍ਹਾਂ ਨੇ ਇੰਨੀ ਸੰਗਤ, ਇੰਨੇ ਨੌਜਵਾਨ ਉਹਨਾਂ ਦੇ ਨਾਲ ਪਿਆਰ ਕਰਦੇ ਆ, ਉਹਨਾਂ ਦੇ ਨਾਲ ਜੁੜੇ ਆ, ਤੇ ਉਹ ਅਗਲੇ ਬੰਨੇ ਉਹਨਾਂ ਨੂੰ ਬਹੁਤ ਤਗੜੀ ਲੀਡ ਨਾਲ ਉਹਨਾਂ ਨੂੰ ਜਿਤਾਉਣਗੇ। ਪਰ ਸਾਡੀਆਂ ਸਰਕਾਰਾਂ ਨੂੰ ਸਾਡੇ ਜਿਹੜੇ ਬੰਦੀ ਸਿੰਘ ਆ ਜਾਂ ਏਦਾਂ ਦੇ ਕੌਮ ਦੇ ਯੋਧੇ ਆ, ਉਹਨਾਂ ਨੂੰ ਡੱਕ ਲਿਆ ਜਾਂਦਾ ਵਾ ਕਿ ਇਹ ਕੋਈ ਚੰਗੇ ਕੰਮ ਨਾ ਕਰਨ। ਤੇ ਜਿਹੜਾ ਸਰਕਾਰਾਂ ਦੀਆਂ ਹੇਰਾ ਫੇਰੀਆਂ ਵਾ, ਕਦੀ ਅਕਾਲੀ ਦਲ ਆ ਗਿਆ, ਕਦੀ ਕਾਂਗਰਸ, ਕਦੀ ਬੀਜੇਪੀ, ਕਦੀ ਆਮ ਪਾਰਟੀ, ਇਹਨਾਂ ਨੇ ਕਿ ਜਿਹੜਾ ਸਿੱਖਾਂ ਦਾ ਜਾਂ ਹਿੰਦੂਆਂ ਦਾ ਕਿੰਨੇ ਧਰਮਾਂ ਦਾ ਕੀ ਬੇਅਦਬੀਆਂ ਹੁੰਦੀਆਂ, ਕਦੀ ਕੀਤਾ ਸਰਕਾਰਾਂ ਨੇ ਕੁਛ? ਸਰਕਾਰਾਂ ਤੇ ਖੁਦ ਚਾਹੁੰਦੀਆਂ ਕਿ ਇਹ ਜਿੰਨੇ ਧਰਮ ਆ ਆਪਸ 'ਚ ਲੜਦੇ ਝਗੜਦੇ ਰਹਿਣ ਤੇ ਜਿਹੜੀਆਂ ਵੋਟਾਂ ਵਾ ਉਹ ਅਸੀਂ ਇਹਨਾਂ ਕੋਲ ਖਰੀਦਦੇ ਰਹੀਏ।
ਜੀ ਠੀਕ ਹੈ, ਸ਼ੁਕਰੀਆ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਪਣਾ ਪੱਖ ਰੱਖਿਆ ਔਰ ਆਪਣੀ ਪਾਰਟੀ ਦੀ ਵੀ ਚਲੋ ਤੁਸੀਂ ਗੱਲ ਕੀਤੀ ਹੈ, ਧੰਨਵਾਦ ਜੀ।
ਅਸੀਂ ਵੇਖੋ ਜੀ, ਅਸੀਂ ਵਾਹਿਗੁਰੂ ਜੀ, ਅਸੀਂ ਜਿੰਨਾ ਚਿਰ ਸਾਡੇ ਸਵਾਸ ਆ, ਅਸੀਂ ਵੱਧ ਤੋਂ ਵੱਧ ਭਾਈ ਸਾਹਿਬ ਦਾ ਪਿਆਰ ਕਰਦੇ ਹਾਂ ਤੇ ਸਾਡੀ ਉਹਨਾਂ ਲਈ ਜਾਨ ਵੀ ਹਾਜ਼ਰ ਆ।
ਹਾਂਜੀ
ਵੇਖੋ, ਦੇਖਿਆ ਮੈਂ ਕਦੀ ਉਹ ਬੋਲ ਦਿੰਦਾ ਵਾ, ਰਾਜਾ ਵੜਿੰਗ ਬੋਲੀ ਜਾਂਦਾ ਭਾਈ ਸਾਹਿਬ ਨੂੰ ਮਾੜਾ, ਕਦੀ ਖਾਲਿਸਤਾਨ ਦੱਸਦੇ ਆ। ਇਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਇੱਕ ਡਰ ਪਿਆ ਹੋਇਆ, ਖਤਰਾ ਪਿਆ ਹੋਇਆ ਕਿ ਕਦੇ ਇਹ ਸੀਟ ਨਾ ਕਿਤੇ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਆਜੇ ਕੋਲ।
ਠੀਕ ਹੈ ਜੀ, ਸ਼ੁਕਰੀਆ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ ਜੁੜ ਰਿਹਾ ਜੀ, ਸਵਾਗਤ ਹੈ ਤੁਹਾਡਾ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਮਨਦੀਪ ਸਿੰਘ ਗੱਲ ਕਰ ਰਿਹਾ ਪਿੰਡ ਬਲਟੋਆ ਤੋਂ।
ਤੁਹਾਡੀ ਆਵਾਜ਼ ਨਹੀਂ ਆ ਰਹੀ, ਕੌਣ ਗੱਲ ਕਰ ਰਹੇ ਹੋ?
ਮਨਦੀਪ ਸਿੰਘ ਗੱਲ ਕਰ ਰਿਹਾ ਭਾਜੀ, ਬਲਟੋਆ ਪਿੰਡ ਤੋਂ।
ਜੀ, ਕੀ ਕਹਿਣਾ ਚਾਹੁੰਦੇ ਮਨਦੀਪ ਜੀ?
ਦੇਖੋ, ਇਲੈਕਸ਼ਨਾਂ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਹੁੰਦੀਆਂ ਨੇ, ਅੰਮ੍ਰਿਤਸਰ ਦੇ ਵਿੱਚ ਇਲੈਕਸ਼ਨ ਜਿਹੜੀ ਹੁੰਦੀ ਆ ਦੂਸਰੇ ਪੰਜਾਬ ਦੇ ਨਾਲੋਂ ਬਿਲਕੁਲ ਵੱਖਰੀ ਹੁੰਦੀ ਆ, ਕਿਉਂਕਿ ਜਿਹੜਾ ਤਰਨਤਾਰਨ ਜ਼ਿਲ੍ਹੇ ਦਾ ਵੋਟਰ ਆ, ਜਿਹੜਾ ਇੱਥੋਂ ਦੇ ਹਲਕਿਆਂ ਦੇ ਵੋਟਰ ਨੇ, ਉਹ ਬਿਲਕੁਲ ਪੰਜਾਬ ਦੇ ਨਾਲੋਂ ਵੱਖਰੇ ਆ। ਉਹਦਾ ਕਾਰਨ ਕੀ ਆ ਕਿ ਜਦੋਂ ਜੇ ਆਪਾਂ 30 ਸਾਲ 35 ਸਾਲ ਮਗਰ ਚਲੇ ਜਾਈਏ ਤਾਂ ਇਤਿਹਾਸ ਹੈ ਤਰਨਤਾਰਨ ਜ਼ਿਲ੍ਹੇ ਦਾ ਕਿ ਸਭ ਤੋਂ ਵੱਧ ਖਾੜਕੂ ਸਿੰਘ ਜਿਹੜੇ ਨੇ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਹੋਏ ਨੇ, ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ, ਔਰ ਵੱਡੇ ਨਾਮ ਹੋਏ ਨੇ। ਔਰ ਦੂਸਰੇ ਪਾਸੇ ਇਸ ਜ਼ਿਲ੍ਹੇ ਦੇ ਵਿੱਚ ਜਿਹੜੀ ਜ਼ਿਆਦਾਤਰ ਵੋਟ ਆ ਉਹ ਕੱਟੜ ਵੋਟ ਆ। ਜਿਵੇਂ ਕਿ ਪਿਛਲੀ ਵਾਰ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਾਰੀ ਬਹੁਮਤ ਦੇ ਨਾਲ ਜਿਹੜਾ ਲੋਕਾਂ ਨੇ ਜਿਤਾਇਆ, ਇੱਕ ਰਿਕਾਰਡ ਤੋੜ ਜਿੱਤ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੇ ਪ੍ਰਾਪਤ ਕੀਤੀ। ਹੁਣ ਜਿਹੜਾ ਤਰਨਤਾਰਨ ਦੇ ਵਿੱਚ ਜਿਹੜਾ ਪੇਚ ਫਸਿਆ, ਬੇਸ਼ੱਕ ਉਹਦੇ ਵਿੱਚ ਆਮ ਆਦਮੀ ਪਾਰਟੀ, ਸੱਤਾਧਾਰੀ ਸਰਕਾਰ ਦਾ ਨੁਮਾਇੰਦਾ ਜਿਹੜਾ ਮੈਂ ਉਹ ਖੜਾ ਹੋਇਆ ਉਮੀਦਵਾਰ, ਦੂਸਰੇ ਪਾਸੇ ਕਾਂਗਰਸ ਨੇ ਆਪਣਾ ਖੜਾ ਕੀਤਾ, ਹਰਮਿੰਦਰ ਸਿੰਘ ਨੂੰ ਜਿਹੜਾ ਖੜਾ ਕੀਤਾ ਗਿਆ, ਫਿਰ ਅਕਾਲੀ ਦਲ ਦਾ। ਪਰ ਇਸ ਵਕਤ ਪਲੜਾ ਜੇਕਰ ਵੇਖਿਆ ਜਾਵੇ ਤਾਂ ਅੰਦਰ ਖਾਤੇ ਦੀ ਗੱਲ ਕਰੀਏ, ਜਿਵੇਂ ਆਮ ਲੋਕਾਂ ਦੇ ਵਿੱਚ ਜੋ ਸਾਡੇ ਵਿੱਚ ਗੱਲਾਂ ਚੱਲਦੀਆਂ ਨੇ, ਅੰਮ੍ਰਿਤਪਾਲ ਦਾ ਹੀ ਭਾਰੀ। ਉਹਦਾ ਕਾਰਨ ਕੀ ਕਾਰਨ ਹੈ ਇੱਕ, ਕਿਉਂਕਿ ਲੋਕਾਂ ਨੇ ਸਾਰਿਆਂ ਨੂੰ ਵਰਤ ਕੇ ਵੇਖ ਲਿਆ ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਤੋਂ ਵੱਧ ਜਿਹੜਾ ਨਸ਼ਾ ਉਹ ਉਸ ਤੋਂ ਅਲੱਗ ਜ਼ਿਲ੍ਹੇ ਹੋਏ, ਜਿਹੜਾ ਅਲੱਗ ਹੋਇਆ ਜਿਹੜਾ ਤਰਨਤਾਰਨ ਦੇ ਵਿੱਚ ਵੇਖਣ ਨੂੰ ਮਿਲਦਾ। ਜ਼ਿਆਦਾਤਰ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਗ੍ਰਸਤ ਹੋ ਚੁੱਕੇ ਨੇ, ਜਿਹੜੇ ਮਾਂ ਪਿਓ ਨੇ ਉਹਨਾਂ ਦੇ ਉਹ ਪਰੇਸ਼ਾਨ ਨੇ, ਜਿਹੜੇ ਵੱਡ ਵਡੇਰੇ ਨੇ ਉਹ ਪਰੇਸ਼ਾਨ ਨੇ, ਉਹ ਇਸ ਚੀਜ਼ਾਂ ਤੋਂ ਨਿਜਾਤ ਚਾਹੁੰਦੇ ਆ। ਨਿਜਾਤ ਨਾ ਤਾਂ ਅਕਾਲੀਆਂ ਨੇ ਦਵਾਉਣੀ ਆ ਤਾਂ ਨਾ ਹੀ ਕਾਂਗਰਸ ਨੇ ਦਵਾਉਣੀ ਆ, ਕਿਉਂਕਿ ਕਾਂਗਰਸ ਦੇ ਪਿਛਲੀ ਵਾਰ ਉਮੀਦਵਾਰ ਰਹੇ ਅਮਰਿੰਦਰ ਸਿੰਘ ਨੇ ਕਿਸ ਕਦਰ ਇੱਥੇ ਨਸ਼ਾ ਵੇਚਿਆ, ਉਸ ਤੋਂ ਤੁਹਾਡਾ ਵੀ ਸਾਰਾ ਮੀਡੀਆ ਚੰਗੀ ਤਰ੍ਹਾਂ ਵਾਕਫ ਆ। ਫਿਰ ਉਸ ਤੋਂ ਬਾਅਦ ਹੁਣ ਜਿਵੇਂ ਦੁਬਾਰਾ ਜਿਹੜੀ ਹੈ ਟਿਕਟ ਜਿਹੜੀ ਦਿੱਤੀ ਗਈ ਆ, ਉਸ ਬੰਦੇ ਦਾ ਰਿਕਾਰਡ ਵੀ ਤੁਸੀਂ ਦੇਖ ਲਓ, ਜਿਹੜਾ ਆਮ ਆਦਮੀ ਪਾਰਟੀ ਦਾ ਬੰਦਾ ਉਹਦਾ ਤੁਸੀਂ ਰਿਕਾਰਡ ਜਿਹੜਾ ਦੇਖ ਲਓ। ਪਰ ਇਸ ਵਕਤ ਜੇਕਰ ਕੋਈ ਇੱਥੇ ਮਨਦੀਪ ਸਿੰਘ, ਜਿਹੜਾ ਸੰਦੀਪ ਸਿੰਘ ਦਾ ਭਰਾ, ਉਹਨੂੰ ਜਿਹੜੀ ਟਿਕਟ ਦਿੱਤੀ ਗਈ ਆ, ਟਿਕਟ ਕੋਈ ਮਨਦੀਪ ਸਿੰਘ ਦੇ ਮੂੰਹ ਨੂੰ ਨਹੀਂ ਪੈਣੀ, ਟਿਕਟ ਪੈਣੀ ਆ ਅੰਮ੍ਰਿਤਪਾਲ ਦੇ ਮੂੰਹ ਨੂੰ, ਵੋਟ ਪੈਣੀ ਆ ਅੰਮ੍ਰਿਤਪਾਲ ਦੇ ਮੂੰਹ ਨੂੰ। ਔਰ ਮੈਨੂੰ ਤਾਂ ਇਹੋ ਲੱਗਦਾ, ਜੋ ਮੇਰਾ ਜਾਤੀ ਤਜਰਬਾ ਪਿੰਡਾਂ ਦੇ ਵਿੱਚ, ਜੋ ਸਾਡੇ ਸੱਥਾਂ ਦੇ ਵਿੱਚ ਗੱਲਾਂ ਚੱਲਦੀਆਂ, ਕਿ ਜਿਹੜੀ ਜਿੱਤ ਵਾ ਉਹ ਇੱਕ ਵਾਰ ਫਿਰ ਅੰਮ੍ਰਿਤਪਾਲ ਧੜੇ ਦੀ ਹੀ ਹੋਣੀ।
ਜੀ ਠੀਕ ਹੈ, ਤੁਹਾਡੀ ਰਾਏ ਸਿਰ ਮੱਥੇ, ਔਰ ਹਰ ਪਾਰਟੀ ਨੂੰ ਇਸ ਵੇਲੇ ਇਹ ਜਾਪ ਰਿਹਾ ਹੈ ਕਿ ਜਿੱਤ ਉਹਨਾਂ ਦੀ ਹੋਣੀ ਹੈ, ਪਰ ਜਿੱਤ ਕਿਹਦੀ ਹੋਣੀ ਹੈ? ਜਿਹਨੂੰ ਲੋਕਾਂ ਨੇ ਫਤਵਾ ਦੇਣਾ। ਇੱਕ ਪਾਸੜ ਮੁਕਾਬਲਾ ਰਹੇਗਾ ਜਾਂ ਫਾਈਟ ਨੈਕ ਟੂ ਨੈਕ ਰਹੇਗੀ? ਕਿਉਂਕਿ ਅੰਮ੍ਰਿਤਪਾਲ ਵਾਲੇ ਕੇਸ ਦੇ ਵਿੱਚ 2024 ਦੀ ਲੋਕ ਸਭਾ ਚੋਣ ਜਿਹੜੀ ਉਹਨਾਂ ਨੇ ਜਿੱਤੀ ਸੀ, ਇੱਕ ਪਾਸੜ ਫੈਸਲਾ ਕਰ ਦਿੱਤਾ ਸੀਗਾ। ਜਿਵੇਂ ਜਿਹੜੇ ਹੈ ਫੌਤ ਹੋਏ ਸੋਹਲ ਸਾਹਿਬ, ਜਿਨ੍ਹਾਂ ਕਰਕੇ ਸੀਟ ਖਾਲੀ ਹੋਈ ਹੈ, ਕਿਉਂਕਿ ਉਦੋਂ ਆਮ ਆਦਮੀ ਪਾਰਟੀ ਦੀ ਲਹਿਰ ਸੀ ਪੂਰੇ ਪੰਜਾਬ ਦੇ ਅੰਦਰ, ਜਦੋਂ 92 ਸੀਟਾਂ ਟੋਟਲ ਆਮ ਆਦਮੀ ਪਾਰਟੀ ਜਿੱਤ ਕੇ ਜਿਹੜੀ ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਰਹੀ ਸੀ। ਪਰ ਹੁਣ ਗੱਲ ਇਹ ਹੈ, ਮਨਦੀਪ ਸਿੰਘ ਹੋਰਾਂ ਦਾ ਨਾਂ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ, ਜਿਹੜੇ ਸੰਦੀਪ ਸਨੀ ਦੇ ਭਰਾ ਨੇ, ਔਰ ਇੱਥੇ ਕੁਝ ਪਾਰਟੀਆਂ ਨੇ, ਕੁਝ ਪੰਥਕ ਧਿਰਾਂ ਨੇ ਇਕੱਠੇ ਹੋ ਕੇ ਜਿਹੜਾ ਹੈ ਇਹ ਆਪਣਾ ਸਾਂਝਾ ਉਮੀਦਵਾਰ ਜਿਹੜਾ ਇਸ ਮੌਕੇ ਦੇ ਉੱਤੇ ਐਲਾਨਿਆ। ਪਰ ਕਾਂਗਰਸ ਨੂੰ ਜਿਹੜਾ ਹੈ ਉਹਨਾਂ ਦਾ ਦਾਅਵਾ ਹੈ ਕਿ ਉਹ ਆਪਣੇ ਕੈਂਡੀਡੇਟ ਨੂੰ ਜਿੱਤ ਦਿਵਾਉਣ ਦੇ ਵਿੱਚ ਇਸ ਕਰਕੇ ਕਾਮਯਾਬ ਰਹਿਣਗੇ ਕਿ ਜਿਹੜੀ ਗਵਰਨਮੈਂਟ ਦੀ ਜਿਹੜੀ ਐਂਟੀ ਇਨਕੰਬੈਂਸੀ ਹੈ ਉਹਨਾਂ ਨੂੰ ਲਾਹਾ ਦੇਗੀ। ਪਰ ਸਰਕਾਰ ਆਪਣੇ ਕੰਮਾਂ ਦੇ ਸਿਰ ਦੇ ਉੱਤੇ ਉਹ ਕਹਿ ਰਹੇ ਹੈ ਕਿ ਜੋ ਅਸੀਂ ਕੰਮ ਕੀਤੇ ਹੈ, ਜੋ ਅਸੀਂ ਡਿਲੀਵਰੀ ਦਿੱਤੀ ਹੈ, ਲੋਕ ਸਾਨੂੰ ਵੋਟ ਜਿਹੜੀ ਆ ਉਹ ਪਾਉਣਗੇ। ਪਰ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਹੈ, ਕਈ ਮਸਲਿਆਂ ਦੇ ਉੱਤੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਵਾਰਿਸ ਪੰਜਾਬ ਜਥੇਬੰਦੀ ਜਿਹੜੀ ਹੈ ਉਹ ਕਈ ਜਿਹੜੀਆਂ ਪੁਰਾਣੀਆਂ ਚੱਲੀਆਂ ਆ ਰਹੀਆਂ ਪੰਥਕ ਪਾਰਟੀਆਂ ਨੇ ਉਹਨਾਂ ਨੂੰ ਵੀ ਨਾਲ ਲੈਣ ਦੇ ਵਿੱਚ ਕਾਮਯਾਬ ਰਹੀ ਹੈ। ਪਰ ਇਸ ਮੌਕੇ ਤੇ ਅਵਤਾਰ ਸਿੰਘ ਖੰਡਾ ਦੇ ਮਾਤਾ ਹੋਰਾਂ ਦੇ ਵੱਲੋਂ ਚੁੱਕੇ ਗਏ ਸਵਾਲ ਤੇ ਲਾਏ ਗਏ ਇਲਜ਼ਾਮ ਜਿਹੜੇ ਆ ਉਹ ਕਈ ਤਰ੍ਹਾਂ ਦੇ ਨਵੇਂ ਸਵਾਲਾਂ ਨੂੰ ਜਿਹੜਾ ਹੈ ਔਰ ਚੋਣ ਨੂੰ ਇੱਕ ਕੂਹਣੀ ਮੋੜ ਦੇਣ ਦਾ ਕੰਮ ਵੀ ਕਰ ਸਕਦੇ ਆ ਕਿ ਇਹ ਸਭ ਜਿਹੜੇ ਆ ਉਹ ਰਲੇ ਮਿਲੇ ਹੈ, 16 ਮੈਂਬਰੀ ਕਮੇਟੀ ਆਪਣੀ ਹੈ ਜਿਹੜੀ ਵਾਰਿਸ ਪੰਜਾਬ ਦੀ ਹੈ, ਇਹ ਤਾਂ ਇਹਨਾਂ ਨੇ ਪਰਿਵਾਰ ਦੀ ਪਾਰਟੀ ਬਣਾ ਲਈ ਹੈ, ਪੈਸੇ ਖਾਣ ਲਈ ਪਾਰਟੀ ਬਣਾ ਲਈ ਹੈ। ਸੋ ਇਸ ਤਰੀਕੇ ਦੇ ਜਿਹੜੇ ਇਲਜ਼ਾਮ ਨੇ ਉਹ ਜਿਹੜੇ ਆ ਉਹ ਪਾਰਟੀ ਨੂੰ ਸਾਹਮਣਾ ਜ਼ਰੂਰ ਉਮੀਦਵਾਰ ਨੂੰ ਵੀ ਇਸ ਗੱਲ ਦਾ ਜਿਹੜਾ ਹੈ ਕਰਨਾ ਪੈ ਸਕਦਾ ਹੈ। ਔਰ ਇੱਕ ਗੱਲ ਹੋਰ ਹੈ ਕਿ ਜਿਹੜਾ ਇਸ ਚੋਣ ਦੇ ਅੰਦਰ ਇੱਕ ਖਾਸ ਤਰ੍ਹਾਂ ਦਾ ਜਲੌ ਵੇਖਣ ਨੂੰ ਮਿਲ ਰਿਹਾ ਹੈ, ਉਸ ਦੇ ਬਾਰੇ ਜਿਹੜੀ ਹੈ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਕਾਲਰ ਸਾਡੇ ਨਾਲ ਹੋਰ ਜੁੜ ਚੁੱਕੇ ਆ। ਸਵਾਗਤ ਹੈ ਜੀ ਤੁਹਾਡਾ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨੀਲ ਹੈ ਜੀ, ਮੈਂ ਬਠਿੰਡਾ ਜ਼ਿਲ੍ਹੇ ਤੋਂ ਬੋਲ ਰਿਹਾ।
ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਚੋਣ ਦੇ ਬਾਰੇ ਜਿਹਦੇ ਪੂਰੇ ਪੰਜਾਬ 'ਚ ਚਰਚੇ ਹੋ ਰਹੇ?
ਬਿਲਕੁਲ, ਇਹ ਜਿਹੜਾ ਮਾਹੌਲ ਹੈਗਾ ਗਰਮਾਇਆ ਹੋਇਆ, ਜਿਹੜੀ ਚੋਣ ਤਰਨਤਾਰਨ ਦੀ ਜਿਮਨੀ ਚੋਣ ਆ ਰਹੀ ਹੈ, ਉਹਦੇ ਵਿੱਚ ਹੁਣ ਜੇਕਰ ਪਾਰਟੀਆਂ ਦੀ ਗੱਲ ਕਰੀਏ ਤਾਂ ਸਾਰੀਆਂ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਦੀ ਜਿਹੜੀ ਹੈ ਉਹ ਜ਼ੋਰ ਅਜਮਾਇਸ਼ ਕਰ ਰਹੀ ਹੈ, ਚਾਹੇ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ। ਪਰ ਇੱਕ ਰਾਜਾ ਵੜਿੰਗ ਦਾ ਬੜਾ ਬਿਆਨ ਜਿਹੜਾ ਚਰਚਾ 'ਚ ਰਿਹਾ, ਜਿੱਥੇ ਉਹਨਾਂ ਨੇ ਜਿਹੜਾ ਦੂਸਰੀ ਪਾਰਟੀ ਦੇ ਉੱਤੇ ਜਿਹੜਾ ਕਸਿਆ ਵੀ ਜਿਹੜੇ ਲੋਕ ਨੇ ਖਾਲਿਸਤਾਨੀ ਸਮਰਥਕ ਨੇ, ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਜਿਹੜੇ ਹੁਣ ਦੇ ਜੇਕਰ ਗੱਲ ਕਰੀਏ ਤਾਂ ਇਹ ਪਹਿਲਾਂ ਵੀ ਹੁੰਦੀਆਂ ਰਹੀਆਂ, ਪਰ ਇਹ ਜਿਹੜਾ ਮਾਹੌਲ ਬਣਦਾ ਜਾ ਰਿਹਾ ਉਸ ਪਾਸੇ, ਕਿਉਂਕਿ ਜਿਹੜੀ ਇੱਕ ਵੋਟ ਬੈਂਕ ਦੇ ਲੋਕਾਂ ਦੀ ਜਾਂ ਲੋਕ ਜਿਹੜੇ ਸੋਚਦੇ, ਕਿਉਂਕਿ ਹਰ ਸ਼ਹਿਰ ਦੇ ਵਿੱਚ, ਹਰ ਇਲਾਕੇ ਦੇ ਵਿੱਚ, ਹਰ ਸੂਬੇ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ। ਸਾਡੀ ਤਾਂ ਮਤਲਬ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੈਗੀ ਹੈ, ਉਹ ਉੱਥੋਂ ਦੇ ਲੋਕਲ ਮੁੱਦੇ ਜੋ ਹੈਗੇ ਨੇ, ਜਿਹੜੇ ਉਹ ਵਿਕਾਸ ਦੀ ਗੱਲ ਕਰ ਲਈ ਜਾਂ ਹੋਰ ਜਿਹੜੀ, ਕਿਉਂਕਿ ਨਸ਼ੇ ਦਾ ਵੱਡਾ ਮਸਲਾ ਹੈਗਾ, ਇਹ ਉੱਥੇ ਇਹ ਚੀਜ਼ਾਂ ਮੁੱਦੇ ਹੋਣੇ ਚਾਹੀਦੇ ਨੇ, ਨਾ ਕਿ ਕਿਸੇ ਹੋਰ ਤਰ੍ਹਾਂ ਦੇ ਮੁੱਦੇ ਹੋਣੇ ਚਾਹੀਦੇ ਆ। ਵੀ ਲੋਕਾਂ ਨੂੰ ਉਲਝਾਇਆ ਨਾ ਜਾਵੇ, ਲੋਕ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ, ਸਹੀ ਆਪਣਾ ਉਮੀਦਵਾਰ ਚੁਣਨ, ਪਰ ਕੋਈ ਏਜੰਡਾ ਤਿਆਰ ਕਰਕੇ ਜਾਂ ਕਿਸੇ ਪਾਰਟੀ ਦੇ ਜਾਂ ਕਿਸੇ ਵੱਖਰੀ ਧਿਰ ਦੇ ਬਾਰੇ ਜਿਹੜੀ ਇਸ ਤਰੀਕੇ ਦੀ ਗੱਲਾਂ ਬਿਆਨਬਾਜ਼ੀ ਜਿਹੜੇ ਲੀਡਰ ਦਿੰਦੇ ਨੇ, ਇਹਨਾਂ ਤੋਂ ਥੋੜ੍ਹੀ ਗੁਰੇਜ਼ ਕਰਨੀ ਚਾਹੀਦੀ ਹੈ।
ਜੀ ਠੀਕ ਹੈ, ਸ਼ੁਕਰੀਆ ਤੁਸੀਂ ਆਪਣੀ ਜਿਹੜੀ ਹੈ ਰਾਏ ਸਾਂਝੀ ਕੀਤੀ ਹੈ। ਔਰ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਆਪਣੇ ਜਿਹੜੇ ਸੁਝਾਅ ਔਰ ਆਪਣੀ ਪ੍ਰੈਡਿਕਸ਼ਨ ਜਿਹੜੀ ਹੈ ਕਮੈਂਟ ਬਾਕਸ ਦੇ ਵਿੱਚ ਤੁਸੀਂ ਛੱਡ ਸਕਦੇ ਹੋ। ਔਰ ਅੱਜ ਦੇ ਲਈ ਲੋਕਾਂ ਦਾ ਸਪੋਕਸਮੈਨ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਉਹ ਮੁੱਦੇ ਜਿਹੜੇ ਸਿੱਧੇ ਤੁਹਾਡੇ ਨਾਲ ਜੁੜੇ ਹੁੰਦੇ ਆ, ਲੈ ਕੇ ਆਉਣ ਦੀ ਸਾਡੀ ਹਮੇਸ਼ਾ ਜਿਹੜੀ ਆ ਕੋਸ਼ਿਸ਼ ਰਹਿੰਦੀ ਹੈ। ਔਰ ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਇਹ ਇੱਕ ਸਾਡੀ ਕੌਮੀ ਲੜਾਈ ਆ ਤੇ ਇਹਦੇ ਵਿੱਚ ਤੁਸੀਂ ਸਾਰੇ ਜਾਣੇ, ਸਾਰੇ ਪਾਰਟੀ ਬਾਜੀ ਧੜੇਬਾਜੀ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਪੰਜਾਬੀਆਂ ਨੂੰ ਹੰਭਲਾ ਮਾਰਨਾ ਚਾਹੀਦਾ ਹੈ।
ਉਹਨਾਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਸ ਪੰਜਾਬ ਦੀ ਜਥੇਬੰਦੀ। ਦੇਖੋ ਉਹਨਾਂ 16 ਮੈਂਬਰਾਂ ਵਿੱਚੋਂ ਕੋਈ ਹੈਗਾ? ਉਹਨਾਂ ਦੇ ਪਿੱਠਾਂ 'ਚ ਗੋਲੀਆਂ ਮਾਰੀਆਂ ਗਈਆਂ। ਗਦਾਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ।
ਇਹਨੇ ਮਾਝੇ ਦੇ ਲੋਕਾਂ ਦੇ ਨਾਂ ਤੇ ਮੈਂ ਸਮਝਦਾ ਇਹ ਕਲੰਕ ਲਾਉਣ ਦਾ ਕੰਮ ਕੀਤਾ ਇਹਨੇ। ਮਾਝੇ ਦੇ ਲੋਕ ਤਾਂ ਜਰਨੈਲ ਕਦੇ ਪਿੱਛੇ ਹੀ ਨਹੀਂ ਹਟੇ ਕਿਸੇ ਗੱਲ ਤੋਂ।
ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਪੰਜਾਬ ਜਿਹੜਾ ਉਹ ਭਾਰਤ ਦਾ ਇੱਕ ਅਨਿੱਖੜਵਾਂ ਅੰਗ ਹੈਗਾ, ਬਿਲਕੁਲ ਰਹੂਗਾ। ਸੋ ਮੈਂ ਸਮਝਦਾਗਾ ਉਹ ਉੱਥੇ ਕਦੇ ਵੀ ਇਸ ਤਰ੍ਹਾਂ ਦੇ ਜਿਹੜੇ ਤੱਤ ਨੇ ਉਹ ਪੈਦਾ ਨਹੀਂ ਹੋ ਸਕਦੇ।
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
12-12 ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਸਾਡੇ ਦਰਸ਼ਨ ਨਹੀਂ ਪਾਈ ਕਿਸੇ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਤਾਂ ਨਾ ਹਟਣਾ ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚੇ ਕੰਮ ਕਰਕੇ ਕੀ ਕਰੇ।
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ, ਹਰ ਮੈਦਾਨ ਫਤਿਹ ਨੇ ਕਰਦੇ। ਜਿੱਤ ਦਾ ਜਨੂਨ ਆ, ਤੱਤਾ ਬੜਾ ਖੂਨ ਆ, ਜੋ ਰਗਾਂ ਵਿੱਚ ਵਗਦਾ। ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ।
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ। ਪੰਨਿਆਂ ਤੇ ਉਕੇਰੀ ਸੀ ਪੰਜਾਬ ਦੀ ਸਿਆਹੀ। ਜਦ ਲੋੜ ਸੀ ਆਪਣਿਆਂ ਨੂੰ, ਉਦੋਂ ਬੁਲੰਦ ਕੀਤੀ ਸੀ ਆਪਣਿਆਂ ਦੀ ਆਵਾਜ਼। ਸਰਦਾਰ ਜੋਗਿੰਦਰ ਸਿੰਘ ਜੀ ਨੇ ਪੰਜਾਬ ਦੇ ਮਸਲਿਆਂ ਨੂੰ ਜਿਸ ਨਿਡਰਤਾ ਨਾਲ ਚੁੱਕਿਆ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹਨਾਂ ਦੀ ਇਸੇ ਸੋਚ ਨੂੰ ਸੱਚ ਕਰਦੇ ਰਹੇ ਹਾਂ, ਸੱਚ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ। ਮੈਂ ਸਰਦਾਰ ਜੋਗਿੰਦਰ ਸਿੰਘ Spokesman. ਮੇਰੀ ਸੋਚ ਤੇ ਪੰਜਾਬੀਆਂ ਦੇ ਸਾਥ ਨਾਲ ਜਿਸ Rozana Spokesman ਅਖਬਾਰ ਦੀ ਸ਼ੁਰੂਆਤ ਹੋਈ ਸੀ, ਉਹ ਅੱਜ ਟੀਵੀ ਚੈਨਲ ਬਣ ਕੇ ਤੁਹਾਡੀ ਆਵਾਜ਼ ਹੋਰ ਵੀ ਬੁਲੰਦ ਕਰੇਗਾ। ਤੁਹਾਡੇ ਸਾਥ ਦੀ ਉਮੀਦ ਕਰਦਾ ਹਾਂ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ।
Rozana Spokesman, ਸੱਚ ਸੁਣਾਈਸੀ ਸੱਚ ਕੀ ਬੇਲਾ।
बाबा नानक के दर्शन पर एक नजर, ऊंचा दर है बाबा नानक दा। सिखी के प्रसार में योगदान देने के लिए एक बार जरूर आएं। एयर कंडीशन थिएटर में बैठकर चार ज्ञानवर्धक डॉक्यूमेंट्री फिल्मों से लेकर बाबा नानक की चार यात्राओं में शामिल होने तक, बाबा नानक के बारे में दुनिया के विभिन्न धर्मों के विद्वानों के विचारों से रूबरू करवाता हुआ अजायब घर। ननकाना बाजार से लेकर भाई लालो के बगीचे तक देखें क्या क्या है खास। पता: ऊंचा दर बाबे नानक दा, पपरौर, पंजाब। समय सुबह 10 बजे से शाम 5 बजे तक।
ਦਰਿਆਵਾਂ ਵਾਂਗੂ ਵਗਦੇ, ਮਿੱਟੀ ਚੋਂ ਸੋਨਾ, ਮਿੱਟੀ ਚੋਂ ਸੋਨਾ ਕੱਢਦੇ। ਅੰਨਦਾਤਾ ਸਾਨੂੰ ਕਹਿੰਦੇ, ਅਸੀਂ ਚੜ੍ਹਦੀ ਕਲਾ ਵਿੱਚ ਰਹਿੰਦੇ। ਹੱਸਦੇ ਵਸਦੇ ਨੱਚਦੇ, ਖੁਸ਼ ਰਹਿ ਕੇ ਕੱਟਦੇ ਹਰ ਰੁੱਤ। ਅਸੀਂ ਖੇਤਾਂ ਦੇ ਪੁੱਤ ਹਾਣੀਓ, ਅਸੀਂ ਖੇਤਾਂ ਦੇ ਪੁੱਤ, ਖੇਤਾਂ ਦੇ ਪੁੱਤ ਵੀਰਿਓ, ਅਸੀਂ ਖੇਤਾਂ ਦੇ ਪੁੱਤ, ਖੇਤਾਂ ਦੇ ਪੁੱਤ ਹਾਣੀਓ, ਅਸੀਂ ਖੇਤਾਂ ਦੇ ਪੁੱਤ।